ਜਪਦੀ ਸਭ ੴ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਜ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚ ਸੋਚੈ ਸੋਚਨਾ ਹੋਵੇ ਜੇ ਸੁਚੀ ਲਖ ਵਾਰ ਚੁਪੈ ਚੁਪਨਾ ਹੋਵੇ ਜੇ ਲਾਇ ਰਖਲੇ ਉਤਾਰ ਭੁਖਿਆ ਭੁਖ ਨਾ ਉਤਰੀ ਜੇ ਬੰਨਾ ਕੁਨੀਆ ਭਾਰ ਉਸ ਸਹਿ ਸਿਆਣਪਾ ਲਖ ਹੋਏ ਤਾਂ ਇੱਕ ਨਾ ਚੱਲੇ ਨਾਲ ਕੀਬ ਸਚਿਆਰਾ ਹੋਈਐ ਕੋਈ ਕੂੜਾ ਟਟੇ ਪਾਲੋ ਕਮਰਜ਼ਾਈ ਚਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਣ ਆਕਾਰ ਹੁਕਮ ਨਾ ਕਿਹਾ ਜਾਈ ਹੁਕਮੀ ਹੋਣ ਜੀ ਹੁਕਮਲਾ ਵਿੜਿਆਈ ਹੁਕਮੀ ਤੁਮਨੀ ਚੁਕਮਲੇ ਦੂਸਪਾਇ ਇਕ ਨਾ ਕੋਈ ਬਖਸ਼ੀਸ਼ ਇਕੁ ਕੋਈ ਸਦਾ ਭਵਾਈਐ ਹੁਕਮੇ ਅੰਦਰ ਸਭ ਕੋ ਬਾਹਰ ਕੋ ਨ ਕੋਵੇ ਨਾਨਕ ਹੁਕਮੈ ਜੇਜੁਜੈ ਤਉ ਮੈਂ ਕਹਿ ਨ ਕੋਵੇ ਗਾਵੇ ਕੋ ਤਾਨ ਹੋਵੇ ਕਿਸੈ ਤਾਨ ਗਾਵੇ ਕੋ ਦਰਜਣੇ ਨਿਸ਼ਾਨ ਗਾਵੇ ਕੋ ਗੁੰਡਿਆ ਆਚਾਰ ਗਾਵੇ ਕੋ ਵਿਦਿਆ ਵਿਖੋਂ ਵਿਚਾਰ ਗਾਵੇ ਕੋ ਸਾਜ ਕੀਤਨ ਖੇ ਗਾਵੇ ਕੋ ਜੀਰੈ ਫਿਰਦੇ ਗਾਵੇ ਕੋ ਜਪੈ ਦਿਸਾ ਦੂਰ ਗਾਵੇ ਕੋ ਵਿਖੇ ਖਾਦਰਾ ਦੂਰ ਰਤਨਾ ਕਥਿ ਨ ਆਵੈ ਟੂਟ ਕਤ ਤਕੀ ਕੋਟੀ ਕੋਟ ਕੋਟ ਦਿੰਦਾ ਦੇ ਲੈਂਦੇ ਤਪਾਂਹੇ ਜੁਗਾ ਜੁਗੰਤਰ ਖਾਹੀ ਖਾਹਿ ਹੁਕਮਿ ਹੁਕਮ ਚਲਾਇ ਰਹਾ ਨਾਨਕ ਵਿਖੇ ਸਾਬੇ ਪਰਵਾਹ ਸਚੁ ਸਾਬੇ ਸਚੁ ਨਹੀਂ ਪਾਕਿਆਂ ਪਾਉ ਅਪਾਰ ਆਖੇ ਮੰਗਾ ਦੇਹ ਦੇਹ ਦਾਤ ਕਰੇ ਦਾਤਾਰ ਫੇਰ ਕਿਹ ਅਗੇ ਰਖੀਐ ਜਿਸ ਦੇ ਦਰਬਾਰ ਮੋਖੇ ਬੋਲਣ ਬੋਲੀਐ ਜਿਸ ਸੁੰਤਰੀ ਪਿਆਰ ਅੰਮ੍ਰਿਤ ਵੇਲਾ ਸਚਨਾਉ ਵੜਿਆਈ ਵਿਚਾਰ ਕਰਮੀਆਂ ਵੈ ਕਪੜਾ ਨਦੀ ਮੋਖ ਦਵਾਰ ਨਾਨਕ ਇਹ ਵਾ ਜਾਣੀਐ ਸਭ ਆਪੇ ਸਚਿਆਰ ਅਭਿਆਨਾ ਜਾਏ ਕੀਤਾ ਨਾ ਹੋਏ ਅਪੇ ਆਪ ਰਿੰਨ ਸੁਏ ਜਿਨ ਸੇਵਿਆ ਤਨ ਪਾਯਾ ਮਾਨ ਨਾਨਕ ਗਾਵੀਏ ਗੁਨੀ ਦਾਨ ਗਾਵੀਏ ਸੁਣੀਏ ਮਨ ਰਖੀਏ ਭਾਉ ਦੁੱਖ ਪਰ ਹਰ ਸੁੱਖਾ ਨਾ ਜਾਏ ਗੁਰਮੁਖ ਨਾਦੋਂ ਗੁਰਮੁਖ ਵੇਦੋਂ ਗੁਰਮੁਖ ਰਿਆ ਸੁਮਾਈ ਗੁਰੂ ਈਸ਼ਰ ਗੁਰਦੌਰ ਬਰਮਾ ਗੁਰ ਪਾਰਬਤੀ ਮਾਈ ਇਹ ਉਜਾਣਾ ਆਖਾ ਨਹੀਂ ਕੈਨਤ ਤਤ ਨਾ ਜਾਈ ਗੁਰਾਇਕ ਦੇਵ ਉਜਾਈ ਸਭਨਾ ਜੀਆਂ ਕਾਹੇ ਖੁਦਾਤਾ ਸੋ ਮੈਮ ਸ ਨਾ ਜਾਈ ਇਤਨਾਵਾਂ ਜਿ ਤਿਸ ਭਾਵਾਂ ਬਿਨ ਪਾਣੀ ਕੇ ਨਾਏ ਕਰੀ ਜੇ ਤਿਸ ਸਿਠੂ ਪਾਏ ਵਿਖਾਂ ਬਿਨ ਕਰਮਾਂ ਕੇ ਮਿਲ ਲਈ ਮਾਤੇ ਚੁਰਤਨ ਜਵਾਰ ਮਾਨਤ ਜੇ ਗੁਰ ਕੀ ਸਿੱਖ ਸੁਣੀ ਗੁਰਾਇਕ ਦੇ ਬੁਝਾਈ ਸਬਨਾ ਜੀਆਂ ਕਾ ਇੱਕ ਦਾਤਾ ਸੋ ਮੈ ਮਿਸਰਨਾ ਜਾਈ ਜੇ ਜੁ ਉਚਾਰੇ ਅਰਜਾ ਹੋਰ ਦਸੋਣੀ ਹੋਏ ਨਵਾ ਖੰਡਾ ਵਿੱਚ ਆਣੀਐ ਨਾਲ ਚਲੇ ਸਭ ਕੋਏ ਚੰਗਾ ਨਾਮ ਰਖਾਈ ਕੇ ਜਸ ਕੀ ਰਜਗਲੇ ਜੇ ਤਿਸ ਨਦਰ ਮ ਆਵਈ ਤਾ ਵਾਤ ਤਨ ਪੁੱਛੇ ਕੇ ਕੀਟਾ ਅੰਦਰ ਕੀਟ ਕਰ ਦੋਸੀ ਦੋਸਤਰੇ ਨਾਨਕ ਨੇ ਗੁਣ ਗੁਣ ਕਰੇ ਗੁਵੰਤਿਆਂ ਗੁੰਦੇ ਦੇਹ ਕੋਈ ਨ ਸੁਦੇ ਜੇ ਤਿਲਕੁਨ ਕੋਈ ਕਰੇ ਸੁਣੈ ਸਿਰ ਪੀਰ ਸੁਰਨਾਥ ਸੁਣੈ ਕਰਤਵਲਾ ਕਾਸ ਸੁਣੈ ਦੀਪ ਲੋ ਪਤਾਲ ਸੁਣੈ ਪਉਣ ਸਕੇ ਕਾਲ ਨਾਨਕ ਭਗਤਾਂ ਸਰਾ ਵਿਗਾਸ ਸੁਣੈ ਦੂਪਾ ਕਾ ਨਾਸ ਸੁਣੈ ਈਸ਼ਰ ਬ੍ਰਹਮਾ ਇੰਦਰ ਸੁਣੈ ਮੁਖ ਸੁਲਾਹ ਮੰਦ ਸੁਣੈ ਜੋਗ ਯੁਗਤ ਤੰਪੇਦ ਸੁਣੈ ਸਾਚ ਸਿਮਰਤ ਵੇਦ ਨਾਨਕ ਭਗਤਾਂ ਸਰਾ ਵਿਗਾਸ ਸੁਣੈ ਦੂਪਾ ਪਤਾ ਨਾਸ ਸੁਣੈ ਸਤ ਸੰਤੋਹ ਧਿਆਨ ਸੁਣੈ ਅਰਸ਼ਰ ਕਾ ਇਸ਼ਨਾਨ ਸੁਣੈ ਪੜਪੜ ਪਾ ਵਹਿਮਾਨ ਸੁਣੈ ਲਾਗੇ ਸਹਿ ਧਿਆਨ ਨਾਨਕ ਭਗਤਾਂ ਸਰਾ ਵਿਗਾਸ ਸੁਣੈ ਦੂਪਾ ਕਾ ਨਾਸ ਸੁਣੈ ਸਰਾ ਗੁਨਾ ਕੀ ਗਾ ਸੁਣੈ ਸੇ ਪੀਤ ਪਰਸ਼ਾ ਸੁਣੈ ਅੰਧੇ ਪਾਵੇ ਰਾਹ ਸੁਣੈ ਹਾਥ ਹੋਵੇ ਸਗਾ ਨਾਨਕ ਭਗਤਾਂ ਸਰਾ ਵਿਕਾਸ ਸੁਣੈ ਦੂਪਾ ਤਾ ਨਾਸ ਮਨੈ ਕੀ ਗਤ ਹੀ ਨਾ ਜਾਏ ਜੇ ਕੋ ਕਹਿ ਪਿਛੇ ਪੁਛਤਾਏ ਕਾਗਜ਼ ਚ ਨਮ ਲਿਖਨ ਹਾਰ ਮਨੈ ਕਾ ਵਹਿ ਕਰਨ ਵਿਚਾਰ ਐਸਾ ਨਾਮ ਲੰਝਨ ਹੋਏ ਜੇ ਕੋ ਮੰਨਣੈ ਮਨ ਕੋਏ ਮਨੈ ਸੋਟੂਆ ਮਨ ਕੋਦ ਮਨੈ ਸਲਪੋਂ ਕੀ ਸੋਦ ਮਨੈ ਮੋਟਟਾ ਨਾ ਖਾਏ ਮਨੈ ਜਮ ਕੇ ਸਾਥ ਨ ਜਾਏ ਐਸਾ ਨਾਮ ਲੰਝਨ ਹੋਏ ਜੇ ਕੋ ਮੰਨਣੈ ਮਨ ਕੋਏ ਮਨੈ ਮਾਰ ਠਾਤ ਨ ਪਾਏ ਮਨੈ ਪੰਜੇ ਉਪਰ ਡਜਾਏ ਮਨੈ ਮਗ ਨ ਚੱਲੇ ਪੰਥ ਮਨੈ ਧਰਮ ਸੇਤੀ ਸੰਬੰਧ ਐਸਾ ਨਾਮ ਡਿੰਗਰ ਹੋਏ ਜੇ ਕੋ ਮੰਨ ਜਣੈ ਮਨ ਕੋਏ ਮਨੈ ਪਾਵੈ ਮੁਕਤਵਾਰ ਮਨੈ ਪਰਵਾਰਿ ਸਾਧਾਰ ਮਨੈ ਕਰੈ ਤਾਰੇ ਗੁਰ ਸਿੱਖ ਮਨੈ ਨਾਨਕ ਭਵੇ ਨ ਪਿੱਖ ਐਸਾ ਨਾਮ ਡਿੰਗਰ ਹੋਏ ਜੇ ਕੋ ਮੰਨ ਜਣੈ ਮਨ ਕੋਏ ਪੰਚ ਪ੍ਰਵਾਨ ਪੰਚ ਪ੍ਰਦਾਨ ਪੰਚੈ ਪਾਵੈ ਦਰਗੈ ਮਾਨ ਪੰਚੈ ਸੋਹੈ ਦਰ ਰਾਜਾਨ ਪੰਚਾ ਕਾ ਗੁਰ ਇਕ ਧਿਆਨ ਜੇ ਕੋ ਕਹੈ ਕਰੇ ਵਿਚਾਰ ਕਰਤੇ ਕੇ ਕਰਨੈ ਨਾਹੀ ਸੁਮਾਰ ਕੌਲ ਧਰਮ ਦਿਆ ਕਾ ਪੂਤ ਸੰਤੋਖਾ ਫਾਪਰ ਕਹਿ ਜਨ ਸੂਤ ਜੇ ਕੋ ਬੁਝੇ ਹੋਏ ਸਤਿਆਰ ਦਬਲੇ ਉਪਰ ਕੀਤਾ ਪਾਰ ਧਰਤੀ ਹੋਰ ਪਰੈ ਹੋਰ ਖੋਰ ਇਸਤੇ ਭਾਰਤ ਨੇ ਕਮਜ਼ੋਰ ਜੀ ਜਾਤ ਰੰਗਾ ਕੀ ਨਾਮ ਸਭ ਨਾਲ ਲਿਖਿਆ ਗੁੜੀ ਤੁਲਾਮ ਇਹੋ ਲਿਖਾ ਲਿਖ ਜਾਣਾ ਕੋਏ ਦੇਖਾ ਲਿਖਿਆ ਕੀਤਾ ਹੋਏ ਕੀਤਾ ਤਾਨਸ ਵਾਲੇ ਰੂਪ ਕੀਤੀ ਦਾਤ ਜਾਣੇ ਕਉਤ ਕੀਤਾ ਪਸਾਓ ਇੱਕ ਕਵਾ ਇਸਤੇ ਹੋਏ ਲਕੜੀਆਂ ਕੁਦਰਤ ਕਾਹਨ ਕਹਾ ਵਿਚਾਰ ਵਰਨ ਜਾਵਾ ਇਕ ਵਾਰ ਜੋ ਤੂੰ ਪਾਵੈ ਸਾਈ ਬਲਿਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸ਼ੰਖ ਜਪ ਅਸ਼ੰਖ ਪਾਓ ਅਸ਼ੰਖ ਪੂਜਾ ਅਸ਼ੰਖ ਤਪਤਾਓ ਅਸ਼ੰਖ ਗ੍ਰੰਥ ਮੁਖੀਏ ਬਾਠ ਅਸ਼ੰਖ ਜੋਗ ਮਨ ਰਹੇ ਉਦਾਸ ਅਸ਼ੰਖ ਪਦ ਗਿਆਨ ਵਿਚਾਰ ਅਸ਼ੰਖ ਸਤੀ ਅਸ਼ੰਖ ਦਾਤਾਰ ਅਸ਼ੰਖ ਸੁਰਮੋ ਪਖਸਾਰ ਅਸ਼ੰਖ ਮੋਨ ਦੇ ਲਾਇਤਾਰ ਕੁਦਰਤ ਕਮ ਕਹਾ ਵਿਚਾਰ ਵਰਨ ਜਾਵਾ ਇਕ ਵਾਰ ਜੋ ਤੂੰ ਪਾਵੈ ਸਾਈ ਬਲਿਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸ਼ੰਖ ਮੂਰਤ ਅੰਧਕੂਰ ਅਸ਼ੰਖ ਔਰ ਖਰਾਬ ਕੋਰ ਅਸੰਖਮਰ ਕਰ ਜਾਏ ਜੋਰ ਅਸੰਗ ਗਲਵੜ ਹੱਤਿਆ ਕਮਾਏ ਅਸੰਗ ਪਾਪੀ ਪਾਪ ਕਰ ਜਾਏ ਅਸੰਗ ਕੁੜਿਆ ਕੁੜੇ ਫਿਰਾਏ ਅਸੰਖ ਮਲੇਸ਼ ਮਲਪਖ ਖਾਏ ਅਸ਼ੰਕ ਨੰ ਸਰਕਾਰੇ ਭਾਰ ਨਾਨਕ ਨੀਚ ਕੈ ਵਿਚਾਰ ਵਰਣ ਜਾਵਾ ਏਤਵਾਰ ਜੋ ਤੁਰ ਪਾਵੇ ਸਾਈ ਪਲੀਕਾਰ ਹੁ ਸਦਾ ਸਲਾਮਤ ਨਰੰਕਾਰ ਅਸ਼ੰਖ ਨਾਮ ਅਸ਼ੰਖ ਧਾਮ ਅਗਮ ਅਗਮ ਅਸ਼ੰਖ ਲੋ ਅਸ਼ੰਕਏ ਸਿਰ ਭਾਰ ਹੋਏ ਅਖਰੀ ਨਾਮ ਅਖੀ ਸਲਾਹ ਅਖਰੀ ਗਿਆਨ ਵੀ ਦੂੰਗਾ ਅਖਰੀ ਲਿਖਣ ਬੋਲਣ ਬਾਣ ਅਖਰਾ ਸਰ ਸੰਜੋਬ ਖਾਨ ਜਿਨੇ ਲਿਖੈ ਤੇ ਸੁਰਨਾਏ ਜੇ ਫਰਮਾਏ ਤੇ ਪਾਈਏ ਜੇਤਾ ਕੀਤਾ ਤੇਤਾ ਨਾਓ ਵੇਨਾ ਵੈਨਾਹੀ ਕੋ தாம் ਕੁਦਰਤ ਕਮਨ ਕਹਾ ਵਿਚਾਰ ਵਰਣ ਜਾਵਾ ਏਤਵਾਰ ਜੋ ਤੁਰ ਪਾਵੇ ਸਾਈ ਭਲੀ ਤਾਰ ਤੂੰ ਸਦਾ ਸਲਾਮਤ ਨਰਨਕਾਰ ਪਰ ਇਹ ਹੱਥ ਪੈਰ ਧੰਦੇ ਪਾਣੀ ਤੁੱਟੈ ਉਤਰਸਖੇ ਮੂਹ ਪਲੀਤੀ ਕਪੜ ਹੋਏ ਦੇ ਸਾਹ ਬੁੜਈਏ ਉਤ ਹੋਏ ਪਰ ਇਹ ਮਾਤਾ ਪਾਪਾ ਕੇ ਸੰਗ ਉਤ ਪਹਿਨਾਵੇਂ ਕੇ ਰੰਗ ਉਨੀ ਪਾਪੀ ਅੱਖ ਨਾਹੀਂ ਕਰ ਕਰ ਕਰਨਾ ਲਿਖ ਰਿਹਾ ਜਾਓ ਆਪੇ ਬੀਜ ਆਪੇ ਖਾਓ ਨਾਨਕ ਹੁਕਮੀ ਆਉ ਜਾਓ ਤੀਰ ਤਬਦਿਆ ਦਤਾਨ ਜੀ ਕੋ ਪਾਵੈ ਤ ਕਮਾਨ ਸੁਣਿਆ ਮੰਨਿਆ ਮਨ ਕੀਤਾ ਪਾਉ ਅੰਤਰ ਜਾਤੀ ਦੇ ਤੁਮਲ ਨਾਉ ਸਭੁ ਤੇਰੇ ਮੈਂ ਨਾਹੀ ਕੋਏ ਵੇਣ ਗੁਣ ਪੀਤੇ ਤਦ ਨ ਹੋਇ ਸੁਸਾਤ ਬਾਣ ਬਰਮਾ ਸਤਸਵਾਣ ਸਲਾਮੰਚਾਉ ਕਵਨ ਸੁਵੇਲਾ ਵਕਤ ਕਵਨ ਕਵਨ ਤਿਤ ਕਵਨ ਵਾਰੁ ਕਉਨ ਸੇ ਉਤੀ ਮਹਾ ਕਵਨ ਜਿਤੁ ਆਕਾਰੁ ਵੇਲ ਨ ਪਾਇਆ ਪਣਤੀ ਜੇ ਹੋਵੈ ਲਿਖੂਰਾਨ ਬਖਤ ਨ ਪਾਇਓ ਕਾਧੀਆਂ ਜੇ ਲਿਖਨ ਲਿਖੂਰਾਨ ਤਿਤ ਵਾਰ ਨ ਜੋਗੀ ਜਾਣੈ ਰਤਮਾ ਨ ਕੋਈ ਜਾ ਕਰਤਾ ਸੇ ਕੀ ਕੋ ਸਾਜੇ ਆਪੇ ਜਾਣੈ ਸੋਈ ਕਿ ਕਰ ਆਕਾ ਕਿਉ ਸਲਾਹੀ ਯੋ ਵਰਨੀ ਦੇ ਜਾਣਾ ਨਾਨਕ ਆਕਨ ਸਭੋ ਆਖੇ ਇੱਕ ਦੋ ਇੱਕ ਸਿਆਣਾ ਵੱਡਾ ਸਾਹਿਬ ਵੱਡੀ ਨਾਹੀਂ ਇਤਾਜਾ ਕਾ ਹੋਵੇ ਨਾਨਕ ਜੇ ਕੋ ਆਪੋ ਜਾਣੈ ਅਗੇ ਗਿਆਨ ਸੁਖੈ ਪਾਤਾਲ ਪਤਾਲ ਲਖ ਆਦਿ ਸਾਇਆ ਦਾਸ ਕੋੜ ਕੋੜ ਭਾਤ ਕੇ ਵੀਰ ਕਹਿਣਿਕ ਬਾਤ ਸੈ ਸਠਾਰਾਂ ਕੇ ਅੰਕ ਤੇ ਬਾਣ ਅਸਨੋਂ ਇੱਕ ਧਾਤ ਲਿਖਾ ਹੋਏ ਤਾ ਲਿਖੀਐ ਲਿਖੈ ਹੋਏ ਬਿਨਾਸ ਨਾਲ ਕੋ ਵੱਡਾ ਆਕੀਐ ਆਪੇ ਜਾਣੇ ਆਪ ਸਲਾਹੀ ਸਲਾਹ ਇਦੀ ਸੁਖ ਨ ਪਾਈਆਂ ਨਦੀਆਂ ਅਤੇ ਬਾਣ ਭਵੇਂ ਸੁਮਨ ਨ ਜਾਣੀਐ ਸੁਮਨ ਸਾਹ ਸੁਲਤਾਨ ਮੇਰਾ ਸੇਤੀ ਮਾਲ ਤਨ ਕਿੜੀ ਤੋ ਨਾ ਹੋਣੀ ਜੇ ਤਿਸ ਮਨੋਂ ਨਾ ਬਿਸਰੈ ਅੰਤ ਨ ਸਿਪਤੀ ਚੈ ਨਾ ਅੰਤ ਅੰਤ ਨ ਕਰਨੇ ਦੇਨਾ ਅੰਤ ਅੰਤ ਨਾ ਵੀ ਤੁਨ ਸੁਨਾ ਅੰਤ ਅੰਤਨ ਜਾਪੇ ਕਿਆ ਮਨ ਮੰਤ ਅੰਤਨ ਜਾਪੇ ਕੀਤਾ ਆਕਾਰ ਅੰਤਨ ਜਾਪੇ ਪਰवार ਅੰਤ ਕਰਨ ਕੀਤੇ ਬਿਲਾ ਹੀ ਤਾਂ ਕਿ ਅੰਤ ਨ ਪਾਏ ਜਾਹੇ ਇਹੋ ਅੰਤ ਨ ਜਾਣੇ ਕੋਏ ਬਹੁਤਾ ਕਈਐ ਬਹੁਤਾ ਹੋਏ ਵੱਡਾ ਸਾਹਿਬ ਉੱਚਾ ਥਾਓ ਉੱਚੇ ਉਪਰ ਉੱਚਾ ਨਾ ਇਹ ਵੜਾ ਉੱਚਾ ਹੋਵੇ ਕੋਏ ਇਸ ਉੱਚੇ ਕੋ ਜਾਣੇ ਸੋਏ ਜੇ ਵੜੇ ਆਪ ਜਾਣੇ ਆਪ ਆਪ ਨਾਨਕ ਨਗਰੀ ਕਰਮੀ ਦਾ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿੰਨਾ ਤੁਮਾਰਿ ਇਹ ਤੇ ਮੰਗਹਿ ਜੋਤਿ ਪਾਰ ਕਿਤੇ ਗੰਤ ਨਹੀਂ ਵਿਚਾਰ ਕਿਤੇ ਖਾ ਟੋਟੇ ਵਿਕਾਰ ਇਹ ਤੇ ਲੈ ਲੈ ਮੁਕੁਰ ਪਾਏ ਇਹ ਤੇ ਮੂੜਖਾ ਹੀ ਖਾਏ ਇਹ ਦਿਆਂ ਦੋਖੂ ਸਰਮਾਰ ਇਹ ਬੇਦਾ ਤਰੀ ਦਾਤਾਰ ਬੰਦ ਖਲਾਸੀ ਪਾਣੇ ਹੋਵੇ ਔਰ ਆਖ ਨਸਕੇ ਕੋਵੇ ਜੇ ਕੋ ਖਾਇਕ ਆਖਣ ਪਾਏ ਉਹ ਜਾਣੇ ਜੇਤੀਆ ਮੁਖਾਏ ਆਪੇ ਜਾਣੇ ਆਪੇ ਦੇ ਆਖੇ ਸੇ ਪੇਕੇ ਹੀ ਕੇ ਇਸ ਨੂੰ ਬਖਸੇ ਸਤਿ ਸਲਾਹ ਨਾਨਕ ਪਾਤਸ਼ਾਹੀ ਪਾਸ਼ਾ ਅਮਨ ਗੁਨ ਅਮਨ ਵਪਾਰ ਅਮਨ ਵਪਾਰੀ ਹੈ ਅਮਨ ਪੰਡਾਰ ਅਮਨ ਆਵੇ ਅਮਨ ਲਾ ਜਾਏ ਅਮਨ ਪਾਏ ਅਮਨ ਲਸਮਾਏ ਅਮਨ ਧਰਮ ਅਮਨ ਦੀਵਾ ਪ੍ਰਮਾਨ ਅਮੁਲ ਤੁਲ ਅਮੁਲ ਪ੍ਰਮਾਨ ਅਮੁਲ ਬਖਸ਼ੀਸ਼ ਅਮੁਲ ਨਿਸ਼ਾਨ ਅਮੁਲ ਕਰਮ ਅਮੁਲ ਪ੍ਰਮਾਨ ਅਮੁਲ ਅਮੁਲ ਆਖਿਆ ਨਾ ਜਾਏ ਆਖ ਆਖ ਰਹੇ ਲਿਵ ਲਾਏ ਆਖੇ ਵੀਦ ਪਾਠ ਪੁਰਾਣ ਆਖੇ ਪੜੇ ਕਰੇ ਵਿਗਿਆਨ ਆਖੇ ਬਰਮੈ ਆਖੇ ਇੰਦ ਆਖੇ ਗੋਪੀ ਤੇ ਗੋਵਿੰਦ ਆਖੇ ਈਸ਼ਰ ਆਖੇ ਸਿੱਧ ਆਖੇ ਕੀਤੇ ਕੀਤੇ ਬੋਧਨ ਆਖੇ ਦਾਣੋ ਆਖੇ ਦੇਵ ਆਖੇ ਸੁਰਲਾ ਮੁੰਦਨ ਸੇਵ ਇਤੇ ਆਖੇ ਆਖਣ ਪਾਹਿ ਇਤੇ ਕਹਿ ਕੈ ਉੱਠਕ ਜਾਏ ਇਤੇ ਕੀਤੇ ਹੋਰ ਕਰੇ ਤਾਂ ਆਖ ਨਸਤੇ ਕਹੀ ਗਏ ਜੇਵੜ ਭਾਵੈ ਤੇਵੜ ਹੋਵੇ ਨਾਨਕ ਜਾਣੈ ਸੱਚਾ ਸੋਏ ਜੇ ਕੋ ਆਖੈ ਬੋਲ ਵਿਦਾਨ ਨਾਲ ਕੀਏ ਸਿਰਗਾ ਵਾਰਾ ਗਾਵਾਰ ਸੋਦਰ ਕੇ ਹਾਸੂ ਕਰ ਕੇ ਹਾਂ ਜਿਤ ਵੇ ਸਰਬ ਸਮਾਲੇ ਵਾਜੇ ਨਾਨ ਅਨੇਤ ਸੰਖਾਂ ਇਤੇ ਵਾਵਨ ਘਾਰੇ ਇਤੇ ਰਾਗ ਪ੍ਰੀਤ ਸੁ ਕਹੀਨ ਇਤੇ ਗਾਵਨ ਘਾਰੇ ਗਾਵੈ ਤੋਨੋ ਪਾਉਂ ਪਾਣੀ ਵਿੱਚ ਸੰਤਰ ਗਾਵੈ ਰਾਜਾ ਧਰਮ ਦੁਆਰੇ ਗਾਵੇ ਚੇਤਕੋ ਬਦਲ ਲਿਖਿ ਜਾਣੇ ਲਿਖ ਲਿਖ ਤਰਾਂ ਵਿਚਾਰੇ ਗਾਵੇ ਇਸ਼ਾਦਰਨਾ ਦੇਵੀ ਸੋਨ ਸਦਾ ਸੁਵਾਰੇ ਗਾਵੇ ਇੰਦ ਇੰਦਾਸਨ ਬੈਠੇ ਨੀਵ ਦੇ ਆਂਦਰ ਨਾਲੇ ਗਾਵੇ ਸੇ ਸੁਨਾ ਦੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਤੀ ਸਤੀ ਸੰਤੋਖੀ ਗਾਵੇ ਵੀ ਕਰਾਰੇ ਗਾਵਨ ਪੰਡਰ ਪੰਡ ਰਖੀਸਰ ਜਗ ਜਗ ਵੇਦਾ ਨਾਲੇ ਗਾਵੇ ਮੋਹਣੀਆਂ ਮਨ ਮੋਹਣ ਸੁਰਗਾ ਮਸਤੇ ਆਲੇ ਗਾਵਨ ਰਤਨ ਉਪਾਏ ਤੀਰੇ ਅਸ਼ਰਤ ਕੀਤਨ ਨਾਲੇ ਗਾਵੇ ਜੋਦਨਾ ਬਲਸੂਰਾ ਗਾਵੇ ਖੰਡ ਚਾਰੇ ਗਾਵੇ ਖੰਡ ਮੰਡਲ ਪਰ ਪੰਡਾ ਵਰਕਰ ਰਖੇ ਧਾਰੇ ਸੇਈ ਮੁ ਗਾਵੈ ਜੋਤੁਰ ਪਾਵਨ ਕਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਗਾਵਣ ਸੇ ਨ ਚਿਤਨਾਵਣ ਨਾਨਕਿਆ ਵਿਚਾਰੇ ਸੋਈ ਸੋਈ ਸਦਾ ਸਤਿ ਸਾਬ ਸੱਚ ਸੱਚੀ ਨਹੀਂ ਹੈ ਭੀ ਉਸੇ ਜੈਨ ਜਾਸੇ ਰਚਨਾ ਜਿੰਦ ਚਾਈ ਰੰਗੀ ਰੰਗੀ ਭਾਤੀ ਕਰ ਕਰ ਜਨ ਸੀ ਮਾਇਆ ਜਿਨੂ ਪਾਏ ਕਰ ਕਰ ਵਿਕੇ ਕੀਤਾ ਆਪਣਾ ਜੀਵ ਤੇ ਦੇ ਵੜਿਆਈਂ ਜੋ ਤੇਪਾ ਵੈ ਸੋਈ ਕਰਸੀ ਹੁਕਮ ਨਾ ਕਰਨਾ ਜਾਈ ਸੋ ਪਾਰਸਾਹ ਸਭ ਪਤ ਸਾਹਿਬ ਨਾਨਕ ਰਹਿਣ ਲਜਾਈ ਮੁੰਦਾ ਸੰਤੋਖ ਸ਼ਰਮ ਪਤਝੋਲੀ ਧਿਆਨ ਕੀ ਕਰੇ ਮੇ ਭੂਤ ਚਿੰਤਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ ਆਈ ਪੰਥੀ ਸਭ ਜਮਾਤੀ ਮਨ ਜੀਤੇ ਜਗ ਜੀਤ ਆਦੇਸ਼ ਸਿਆ ਆਦੇਸ਼ ਆਗ ਅਨੀਲ ਅਨਾਦ ਅਨਾਹਦ ਜਿਉ ਜਿਉ ਇਕੂ ਵੇਸ ਭਗਤ ਗਿਆਨ ਦੇ ਆ ਪੰਡਾਰਨ ੜਕੜਵਾਜੇ ਨਾਦ ਆਪ ਨਾਥ ਨਾਥੀ ਸਭਾ ਕੀ ਇਸ ਅਵਰ ਸਾਧ ਸੰਜੋਗ ਵਿੱਚ ਜੋ ਦੁਹੇ ਕਾਰ ਚਲਾਵੇ ਰਖਿਆਵੇਂ ਬਗ ਆਦੇਸ ਜਿਸੇ ਆਦੇਸ ਆਤ ਅਨੀਲ ਅਨਾਦ ਅਨਾਦ ਜੋ ਜੋ ਇਕੋ ਵੇਸ ਇਕਾ ਮਾਈ ਜੁਤ ਵਿਆਈ ਪਿੰਚੇਲੇ ਪਰਵਾਨ ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਇ ਦੀਵਾਨ ਜੇ ਤਿਸ ਪਾਵੈ ਤਿਵੇਂ ਚਲਾਵੈ ਜੇ ਹੋਵੈ ਪਰਮਾਨ ਉਹ ਵੇਖੈ ਉਹ ਨਾਨਕ ਨਾ ਆਵੈ ਬੋਧਾ ਇਵੜਾਂ ਆਦੇਸ ਜਿਸੇ ਆਦੇਸ ਆਤ ਅਨੀਲ ਅਨਾਦ ਅਨਾਦ ਜੋ ਜੋ ਇਕੋ ਵੇਸ ਆਸੰਦੋ ਨੋਈ ਪੰਡਾਰ ਜੋ ਕਿਛ ਪਾਇਆ ਸੋਇ ਕਾਵਨ ਕਰ ਕਰਿ ਵਿਖੇ ਸਜਣ ਹਾਰ ਨਾਨਕ ਸੱਚੀ ਕੀ ਸਾਚੀ ਕਾਰ ਆਦਿ ਇਸ ਤੇ ਸਿਆਦ ਇਸ ਆਦ ਅਨੀਲ ਅਨਾਤ ਅਨਾਤ ਜੋ ਜੋ ਇਕੋ ਵੇਸ ਇਕ ਦੂਜੀ ਬੋ ਲਖ ਹੋਵੇ ਲਖ ਹੋਵੇ ਲਖ ਵੀਸ ਲਖ ਲਗੇੜਾ ਆ ਕੀਏ ਏਕ ਨਾਮ ਜਗਦੀਸ਼ ਏਤ ਰਾਹ ਪਤ ਪੌੜੀਆਂ ਚੜੀਆਂ ਹੋਏ ਅਕੀਸ ਸੁਣ ਗੱਲਾਂ ਆਕਾਸ ਕੀ ਕੀਟਾ ਆਈ ਰੀਸ ਨਾਨਕ ਨਗਰੀ ਪਾਈ ਐ ਪੂਰੇ-ਕੂਰੇ ਠੀਸ ਅੱਖਣ ਜੋਰ ਚੁਪੇ ਨਾ ਜੋਰ ਜੋਰ ਨਾ ਮੰਗਣ ਦੇ ਨਾ ਜੋਰ ਜੋਰ ਨਾ ਜੀਵਨ ਮਰਨਾ ਜੋਰ ਜੋਰ ਨਾ ਰਾਜ ਮਾਲ ਬਲ ਸੰਸੂਰ ਜੋਰ ਨਾ ਸੁੱਤੀ ਗਿਆਨ ਵਿਚਾਰ ਜੋਰ ਨਾ ਜੁਤੀ ਛੁਟੇ ਸੰਸਾਰ ਇਸ ਹੱਥ ਜੋਰ ਕਿਸਾ ਸੋਏ ਨਾਨਕ ਉਤਮ ਨੀਚ ਨਾ ਕੋਏ ਰਾਤੀ ਰੁੱਤੇ ਚਿਤਿਵਾਰ ਪਵਨ ਪਾਣੀ ਅਗਨੀ ਪਤਾਲ ਇਸ ਵਿੱਚ ਧਰਤੀ ਥਾ ਪ੍ਰਤੀ ਕਰਮ ਸਾਲ ਇਸ ਵਿੱਚ ਜੀਵ ਜੁਗਤ ਕੇ ਰੰਗ ਜਿਨ ਕੇ ਨਾਮ ਅਨੇਕ ਨੰਤ ਕਰਮੀ ਕਰਮੀ ਹੋਏ ਵਿਚਾਰ ਸੁੱਚਾ ਆਪ ਸੁੱਚਾ ਦਰਬਾਰ ਇੱਥੇ ਸੋਹਣ ਪੰਜ ਪ੍ਰਵਾਨ ਨਦਰੀ ਕਰਮ ਪਾਵੇ ਨਿਸ਼ਾਨ ਕਚ ਪਕਾਈ ਉੱਥੇ ਪਾਏ ਨਾਨਕ ਗਿਆ ਜਾਪੇ ਜਾਏ ਕਰਮ ਕੰਡ ਦਾ ਇਹੋ ਧਰਮ ਗਿਆਨ ਕੰਡ ਕਾ ਆਖੋ ਕਰਮ ਕੀਤੇ ਪਵਨ ਪਾਣੀ ਵੈ ਸੰਤਰ ਕੀਤੇ ਕਾਣ ਮਹੇਸ਼ ਇਤੇ ਵਰਨੇ ਕਾਰ ਤਕੜੀਐ ਰੂਪ ਰੰਗ ਕੇ ਵੇਸ ਕੀਤੀਆ ਕਰਮ ਭੂਮੀ ਮੇਰ ਕੇਤੇ ਯਤੇ ਤੂ ਪ੍ਰਦੇਸ਼ ਯਤੇ ਇੰਦ ਚੰਦ ਸੂਰ ਯਤੇ ਮੰਡਲ ਦੇਸ ਕਿਤੇ ਸੇਤ ਬੁਧਨਾਤ ਕੀਤੇ ਕਿਤੇ ਦੇਵੀ ਦੇਸ ਕਿਤੇ ਦੇਵਦਾਨ ਮຸນ ਕਿਤੇ ਰਤਨ ਸਮੁੰਦ ਜਿਤੀ ਆਖਾਣੀ ਕਿਤੀ ਆ ਬਾਣੀ ਕਿਤੇ ਪਾਤ ਨਿਰੰਦ ਕਿਤੀਆਂ ਸੁਰਤੀ ਸੇਵਕ ਕੀਤੇ ਨਾਨਕ ਅੰਤਨਾ ਅੰਤ ਗਿਆਨ ਖੰਡ ਮਹਿ ਗਿਆਨ ਪ੍ਰਚੰਡ ਇਤੇ ਨਾਮ ਲੋਰ ਕੋਟ ਆਨੰਦ ਸ਼ਰਮ ਖੰਡ ਕੀ ਬਾਣੀ ਰੂਪ ਇਥੇ ਘੜਤ ਕੜੀਏ ਬਹੁਤ ਅਨੂਪ ਤਾਂ ਕੀਆਂ ਗੱਲਾਂ ਕਥੀਆਂ ਨਾ ਜਾਏ ਜੇ ਕੋ ਕਹੈ ਪਿਛੇ ਪੁਛਤਾਏ ਇੱਤੇ ਘੜਿਐ ਸੁਤ ਮਤਮਨ ਬੁੱਧ ਤਿੱਤੇ ਘੜਿਐ ਸੁਰਾ ਸੁਰਾ ਕੀ ਸੁਧ ਕਰਮਖੰਡ ਕੀ ਬਾਣੀ ਜੋਰਨ ਇੱਤੇ ਹੋਰ ਨ ਕੋਈ ਹੋਰ ਤਿੱਤੇ ਜੋਤ ਮਾਂ ਬਰਸੂਰ ਤੇ ਮੇਂ ਰਾਮ ਰਹਾ ਭਰਪੂਰ ਤਿੱਤੇ ਸੀਤੋ ਸੀਤਾ ਮਹਿਮਾ ਮਾਇ ਤਾਂਕੇ ਰੂਪ ਨ ਕਤਨੀ ਜਾਏ ਨਾ ਉਹ ਮਰੇ ਨਾ ਟਗੇ ਜਾਏ ਜਿਨਕੇ ਰਾਮ ਵਸੇ ਮਨ ਮਾਇ ਇੱਤੇ ਭਗਤ ਵਸੈ ਕੈ ਲੋਇ ਕਰਹਿ ਆਨੰਦ ਸਚਾ ਮਨ ਸੋਇ ਸਚ ਖੰਡ ਵਸੈ ਨਿਰੰਕਾਰ ਪਰ ਕਰ ਵੇਖੈ ਨਤ ਨਿਗਾਹ ਇੱਤੇ ਖੰਡ ਮੰਡਲ ਵਰ ਪੰਡ ਜੇ ਕੋ ਕਤੇ ਤਾਂ ਅੰਤ ਨ ਅੰਤ ਜਿਥੇ ਲੋ ਲੋ ਆਕਾਰ ਜਿਵੇਂ ਹੁਕਮ ਤੇਵੇਂ ਤੇਵਕਾਰ ਵੇਖੈ ਵਿਸੇ ਕਰ ਵਿਚਾਰ ਨਾਨਕ ਤਨਾ ਕਰੜਾ ਸਾਰ ਜਤ ਪਹਾੜਾਂ ਤੀਰ ਸੁਨਿਆਰ ਇਹ ਹਰਿ ਨਾਮਤ ਵੇਦ ਸੱਥਿਆਰ ਭੌਖਲਾ ਅੰਗ ਤਪਾਓ ਪੰਡਾ ਭਾਓ ਅਮਰਤ ਢਾਲ ਘੜੀਆਂ ਸਭ ਸੱਚੀ ਟਕਸਾ ਜਿਨ ਕੋ ਨਦਰ ਕਰਮ ਤਿਨ ਕਾਰ ਨਾਨਕ ਨਦਰੀ ਨਦਰ ਨਹੀਂ ਹਾਲ ਸੋ ਲੋਕ ਪਵਨ ਗੁਰੂ ਪਾਣੀ ਪਿਤਾ ਮਤ ਤਰਤ ਮਤ ਦਿਵਸ ਰਾਤ ਦੁਦਾਈ ਦਾਇਆ ਇਹ ਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਕਾਤੇ ਧਰਮਾ ਦੂਰ ਕਰਮੀਆਂ ਆਪਣੀ ਕਿ ਨੇੜੇ ਕੇ ਦੂਰ ਜਿੰਨੀ ਨਾਮ ਧਿਆਇਆ ਗਏ ਮਸ਼ਕਤ ਕਾਲ ਨਾਨਕ ਤੇ ਮੁਖ ਉਜਲੇ ਏਤੀ ਛੁੱਟੀ ਨਾਲ ਜਿੰਨੀ ਨਾਮ ਧਿਆਇਆ ਗਏ ਮਸ਼ਕਤ ਕਾਲ ਨਾਨਕ ਤੇ ਮੁਖ ਉਜਲੇ ਏਤੀ ਛੁੱਟੀ ਨਾਲ ਵਾਹਿਗੁਰੂ